ਹੁਣ ਸਰਕਾਰ, ਪ੍ਰਸ਼ਾਸਨ ਤੇ ਪੁਲਿਸ ਐਕਸ਼ਨ ਮੋਡ ਮੇਂ ਹੈ। ਹੁਣ ਚੇਤਾਵਨੀ ਵਾਲਾ ਦੌਰ ਖਤਮ ਹੋ ਗਿਆ ਹੈਗਾ। ਹੁਣ
ਬਾਅਦ ਮੈਨੂੰ ਫਿਰ ਫੋਨ ਆਇਆ ਕਿ ਉਸ ਦਾ ਛੋਟਾ ਭਰਾ ਵੀ ਚੱਲ ਘਰ ਖਤਮ ਹੋ ਗਿਆ। ਮੈਨੂੰ ਅੱਜ ਵੀ ਯਾਦ ਹੈ ਕਿ ਪੰਜਾਬ ਦਾ ਇੱਕ ਪਿਓ ਜਿਹਨੇ ਆਪਣੇ ਪੁੱਤ ਦੇ ਕਫਨ ਦੇ ਉੱਤੇ ਚਿੱਠੀ ਲਿਖੀ ਸੀ ਕਿ ਬਸ ਕਰੋ, ਹੁਣ ਇਸ ਪੰਜਾਬ ਦੇ ਵਿੱਚ ਇਹ ਨਸ਼ੇ ਦਾ ਦਰਿਆ ਨਾ ਆਵੇ। ਦੁਨੀਆ ਦੇ ਵਿੱਚ ਜੀ ਸਿਆਣੇ ਕਹਿੰਦੇ ਆ, ਸਭ ਤੋਂ ਵੱਡਾ ਬੋਝ ਤੁਹਾਡੇ ਮੋਢਿਆਂ ਦੇ ਉੱਤੇ ਅਗਰ ਕੋਈ ਸਭ ਤੋਂ ਭਾਰੀ ਚੀਜ਼ ਹੋ ਸਕਦੀ ਹੈ ਨਾ, ਉਹ ਹੋ ਸਕਦੀ ਹੈ ਤੁਹਾਡੇ ਬੱਚੇ ਦੀ ਅਰਥੀ, ਤੁਹਾਡੇ ਪੁੱਤ ਦੀ ਅਰਥੀ। ਇਸ ਤੋਂ ਭਾਰਾ ਕੋਈ ਚੀਜ਼ ਉਸ ਤੋਂ ਭਾਰੀ ਨਹੀਂ। ਪਤਾ ਨਹੀਂ ਕਿੰਨੇ ਘਰ ਉਜਾੜਤੇ, ਕਿੰਨੇ ਮਾਵਾਂ ਦੇ ਪੁੱਤ ਖਾ ਗਏ। ਸਾਡੀ ਉਹ ਧਰਤੀ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਖਾਲਸੇ ਦੀ ਜਨਮ ਭੂਮੀ, ਉਹ ਨਹੀਂ ਛੱਡੀ, ਕੋਈ ਇਲਾਕਾ ਨਹੀਂ ਛੱਡਿਆ, ਪੰਜਾਬ ਦੀ ਗਲੀ ਨਹੀਂ ਛੱਡੀ, ਪੰਜਾਬ ਦੀ ਜਵਾਨੀ ਖਤਮ ਕਰਨ ਤੁਰੇ ਹੋਏ ਸੀ। ਪਰ ਅਸੀਂ ਕੋਈ ਮੰਤਰੀ ਬਣਨ, ਐਮਐਲਏ ਬਣਨ ਰਾਜਨੀਤੀ 'ਚ ਨਹੀਂ ਆਏ ਸੀ। ਅਸੀਂ ਖੁਆਬ ਲੈ ਕੇ, ਗੁਰੂ ਸਾਹਿਬ ਤੋਂ ਇੱਕ ਅਸ਼ੀਰਵਾਦ ਲੈ ਕੇ, ਅਰਦਾਸ ਕਰਕੇ ਆਏ ਹਾਂ ਕਿ ਪੰਜਾਬ ਦੇ ਵਿੱਚੋਂ ਇਹ ਚਿੱਟੇ ਤੇ ਨਸ਼ੇ ਦਾ ਜਿਹੜਾ ਜੜੋਂ ਖਤਮ ਕਰਨਾ। ਤੇ ਗੁਰੂ ਸਾਹਿਬ ਨੇ ਮੌਕਾ ਦਿੱਤਾ। ਅੱਜ ਇਸ ਪੰਡਾਲ ਦੇ ਵਿੱਚ ਬੈਠੇ ਹਰ ਇੱਕ ਸ਼ਖਸ ਨੂੰ ਮੌਕਾ ਦਿੱਤਾ ਹੈ। ਅੱਜ ਤੁਹਾਡੇ ਕੋਲ ਉਹ ਸਰਕਾਰ ਹੈ ਜੋ ਤੁਹਾਡੇ ਨਾਲ ਖੜੀ ਹੈ, ਜਿਹੜੀ ਕਦੀ ਵੀ, ਕਦੀ ਵੀ ਕਿਸੇ ਤਸਕਰ ਲਈ, ਕਿਸੇ ਸਮਗਲਰ ਲਈ ਫੋਨ ਨਹੀਂ ਕਰੂਗੀ। ਅੱਜ ਪੁਲਿਸ ਨੂੰ, ਐਸਐਸਪੀ ਸਾਹਿਬ ਬੈਠੇ ਹੈ, ਸਾਰੇ ਇੱਥੇ ਪੁਲਿਸ ਦੇ ਆਲਾ ਅਧਿਕਾਰੀ ਹੈ, ਗਰੰਟੀ ਦੇ ਸਕਦੇ, ਨਾ ਮੇਰਾ, ਨਾ ਮੇਰੇ ਸਾਥੀ ਵਿਧਾਇਕਾਂ ਦਾ, ਨਾ ਸਾਡੇ ਕਿਸੇ ਚੇਅਰਮੈਨ ਦਾ, ਨਾ ਸਾਡੇ ਕਿਸੇ ਲੀਡਰ ਦਾ ਕਦੀ ਵੀ ਕਿਸੇ ਨਸ਼ੇ ਲਈ ਫੋਨ ਨਹੀਂ ਆਊਗਾ, ਨਸ਼ੇ ਵਾਲੇ ਨੂੰ ਬਚਾਓ। ਅੱਜ ਤੁਹਾਨੂੰ ਖੁੱਲਾ ਹੱਥ ਹੈ, ਚੱਕ ਚੱਕ ਕੇ ਲਿਆਓ। ਤੇ ਅਗਰ ਨਾਲ ਚੇਤਾਵਨੀ ਵੀ ਹੈ ਤੇ ਅਗਰ ਤੁਹਾਡਾ ਕੋਈ ਬੰਦਾ ਸਾਨੂੰ ਨਸ਼ੇ ਵਾਲੇ ਕਿਸੇ ਤਸਕਰ ਦਾ ਸਾਥ ਦਿੰਦਾ ਦੇਖਿਆ ਗਿਆ ਤਾਂ ਹਾਲ ਦੇਖਿਓ ਤੁਹਾਡਾ ਵੀ ਕੀ ਕਰਾਂਗੇ। ਕਿਉਂਕਿ ਸਰਕਾਰ ਨੇ ਹੁਣ ਤਹੱਈਆ ਕਰ ਲਿਆ ਕਿ ਪੰਜਾਬ 'ਚੋਂ ਅਸੀਂ ਨਸ਼ਾ ਖਤਮ ਕਰਨਾ। ਤੇ ਨਾਲ ਇਹ ਵੀ ਜਾ ਕੇ ਤੁਸੀਂ ਆਪਣੇ ਪਿੰਡਾਂ ਦੇ ਵਿੱਚ, ਆਪਣੇ ਸੱਥਾਂ 'ਚ, ਆਪਣੇ ਮੁਹੱਲਿਆਂ ਤੋਂ ਇਹ ਦੱਸ ਦਿਓ ਕਿ ਭਗਵੰਤ ਮਾਨ ਦਾ ਪੀਲਾ ਪੰਜਾ ਐਨ ਤਿਆਰ ਹੈ। ਇਹ ਨਾ ਸੋਚਿਓ ਕਿ ਤੁਸੀਂ ਪੰਜਾਬ ਦੀ ਜਵਾਨੀ ਖਾ ਕੇ ਆਪਣੇ ਜਿਹੜੇ ਘਰ ਫਾਰਮ ਹਾਊਸ ਬਣਾ ਲਏ ਤੇ ਉਹ ਬਚ ਜਾਣਗੇ। ਪੀਲਾ ਪੰਜਾ ਹਰ ਇੱਕ ਉਸ ਘਰ ਦੇ ਉੱਤੇ ਆਊਗਾ ਜਿਹੜਾ ਘਰ ਨਸ਼ੇ ਦੇ ਪੈਸੇ ਤੋਂ ਬਣਿਆ। ਅਸੀਂ ਬਖਸ਼ਾਂਗੇ ਨਹੀਂ।
ਇਹ ਜ਼ਿੰਮਾ ਮਿਲਿਆ ਸਾਨੂੰ। ਤੇ ਤੁਹਾਨੂੰ ਵੀ ਬੇਨਤੀ ਹੈ, ਇਹ ਲੜਾਈ ਕੱਲੇ ਹਰਜੋਤ ਬੈਂਸ ਦੀ ਨਹੀਂ ਹੈ, ਇਹ ਲੜਾਈ ਹਰ ਇੱਕ ਪੰਜਾਬੀ ਦੀ ਹੈ। ਇਹ ਲੜਾਈ ਹਰ ਇੱਕ ਪੰਜਾਬੀ ਦੀ ਹੈ। ਇੱਥੋਂ ਕਈ ਸਰਪੰਚ ਹੋਣਗੇ ਕਾਂਗਰਸ ਦੇ, ਅਕਾਲੀ ਦਲ ਦੇ, ਤੁਹਾਨੂੰ ਵੀ ਕੰਨ ਖੋਲ੍ਹ ਕੇ ਸੁਣ ਲਓ, ਇਹ ਲੜਾਈ ਕੋਈ ਆਮ ਆਦਮੀ ਪਾਰਟੀ ਦੀ ਨਹੀਂ ਹੈ, ਇਹ ਲੜਾਈ ਹਰ ਇੱਕ ਪੰਜਾਬੀ ਦੀ ਹੈ। ਜੇ ਬਚਾ ਲੂੰਗੇ, ਤੁਹਾਡੇ ਵੀ ਬੱਚੇ ਬਚ ਜਾਣਗੇ, ਤੁਹਾਡਾ ਵੀ ਪਿੰਡ ਬਚ ਜਾਊਗਾ। ਇਹ ਅਸੀਂ ਕੋਈ ਨਿੱਜੀ ਲੜਾਈ ਨਹੀਂ ਲੜ ਰਹੇ। ਇਹ ਲੜਾਈਆਂ ਤੁਹਾਡੀਆਂ ਪਾਰਟੀਆਂ ਜਦੋਂ ਹਕੂਮਤ ਸੀ, ਉਹਨਾਂ ਨੂੰ ਲੜਨੀਆਂ ਚਾਹੀਦੀਆਂ ਸੀ, ਪਰ ਭੱਜ ਗਏ। ਅੱਜ ਤੁਹਾਡੇ ਉੱਤੇ ਜ਼ਿੰਮਾ ਹੈ।
ਐਸਪੀਡੀ ਸਰਦਾਰ ਗੁਰਦੀਪ ਸਿੰਘ ਜੀ ਖੋਸਲਾ ਜੀ ਨੂੰ ਕਿ ਉਹ ਸਮੁੱਚੀ ਪੁਲਿਸ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ।
ਸਾਡੇ ਵੱਲੋਂ ਤੇ ਇਸ ਵੱਡੇ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ। ਇਹ ਮੀਟਿੰਗ ਹੈ ਵਿਲੇਜ ਡਿਫੈਂਸ ਕਮੇਟੀਜ਼ ਦੀ, ਵਾਰਡ ਡਿਫੈਂਸ ਕਮੇਟੀ ਦੀ।
ਸਭਾ ਕਰੋ, ਉੱਥੇ ਸ਼ਪਥ ਲਓ, ਨਸ਼ਿਆਂ ਦੇ ਖਿਲਾਫ ਸ਼ਪਥ ਲਓ ਕਿ ਜੀ ਅਸੀਂ ਹਰ ਮੁਮਕਿਨ ਕੋਸ਼ਿਸ਼ ਕਰਾਂਗੇ ਕਿ ਜੀ ਅਸੀਂ ਆਪਣੇ ਇਸ ਪਿੰਡ ਨੂੰ ਅਸੀਂ ਇਹਦਾ ਪਹਿਰਾ ਕਰੀਏ। ਦਿਨੇਸ਼ ਚੱਢਾ ਜੀ ਦਾ ਵੀ ਬਹੁਤ ਬਹੁਤ ਸਵਾਗਤ ਹੈ ਐਮਐਲਏ ਸਾਹਿਬ। ਖੁਸ਼ੀ ਬਣਾ ਜੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ
लोग बढ़ चढ़ के इस ਮੁਹਿੰਮ ਵਿੱਚ ਹਿੱਸਾ ले रहे हैं। लोगों को भी लगने लगा है कि ये कैंसर खत्म होना चाहिए, इसलिए वो बढ़ चढ़ के ਪੁਲਿਸ ਨੂੰ ਸਪੋਰਟ कर रहे हैं। इसके अलावा मैं ये भी कहना चाहूंगा कि जितने भी 82 लोगों ने इंफॉर्मेशन दी है, उनके खिलाफ, किसी के भी खिलाफ कुछ ऐसा नहीं हुआ है कि किसी से लड़ाई हो गई हो या कोई उनको तंग परेशान करने लगा है, क्योंकि ਜਿਹੜੀ ਇਹ ਸੇਵ ਪੰਜਾਬ ਹੈਲਪਲਾਈਨ ਹੈਗੀ, ਇਸ ਦੇ ਵਿੱਚ ਕੰਪਲੇਨੈਂਟ ਦਾ ਨਾ ਨਾਮ ਲੀਕ ਹੁੰਦਾ ਹੈ, ਨਾ ਉਸਦਾ ਨੰਬਰ, ਨਾ ਐਡਰੈਸ, ਕੁਝ ਵੀ ਲੀਕ ਨਹੀਂ ਹੁੰਦਾ। ਉਹ ਆਟੋਮੈਟਿਕ ਇੱਕ ਚੈਟਬੋਟ ਹੈਗਾ, ਉਹ ਆਟੋਮੈਟਿਕਲੀ जो ड्रग एडिक्ट है या नशा बेचता है, ओनली उसकी इंफॉर्मेशन पुलिस को देता है। तो इसलिए आपको बिल्कुल डरने की जरूरत नहीं है कि ਅਸੀਂ अगर इंफॉर्मेशन देंगे तो हम लोगों को कोई दुश्मनी पड़ जाएगी किसी से, या पुलिस हमें परेशान करेगी, या फिर जो लोग नशा बेचते हैं वो हमको टारगेट करेंगे।
ਮਾਨਯੋਗ ਕੈਬਨਿਟ ਮਿਨਿਸਟਰ ਸ਼੍ਰੀ ਹਰਜੋਤ ਸਿੰਘ ਬੈਂਸ ਜੀ, ਐਮਐਲਏ ਚਮਕੌਰ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ, ਐਮਐਲਏ ਚੱਬੇਵਾਲ ਡਾਕਟਰ ਇਸ਼ਾਂਕ ਕੁਮਾਰ ਜੀ, ਸ਼੍ਰੀ ਹਰਮਿੰਦਰ ਸਿੰਘ ਢਾਹੇ ਜੀ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਇੰਚਾਰਜ ਆਮ ਆਦਮੀ ਪਾਰਟੀ, ਸਾਰੀ ਸੀਨੀਅਰ ਐਡਮਿਨਿਸਟ੍ਰੇਸ਼ਨ ਦੇ ਅਧਿਕਾਰੀ, ਏਡੀਸੀ, ਐਸਪੀ ਸਾਹਿਬ ਤੇ ਸਭ ਤੋਂ ਜ਼ਰੂਰੀ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਜਿਹੜੇ ਮੈਂਬਰ ਨੇ, ਵਾਰਡ ਡਿਫੈਂਸ ਕਮੇਟੀ ਦੇ ਜਿਹੜੇ ਮੈਂਬਰ ਨੇ ਤੇ ਨਾਲ ਹੀ ਸਾਰੀ ਸਮੁੱਚੀ ਪ੍ਰੈਸ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ। ਆਓ ਸ਼ੁਰੂਆਤ ਕਰੀਏ ਫਤਿਹ ਦੀ ਸਾਂਝ ਪਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਰੋਪੜ ਜ਼ਿਲ੍ਹੇ ਵਾਸਤੇ, ਰੂਪਨਗਰ ਜ਼ਿਲ੍ਹੇ ਵਾਸਤੇ ਮੈਂ ਕਹਿੰਦਾ ਇੱਕ ਇਤਿਹਾਸਿਕ ਦਿਨ ਬਣੇਗਾ ਇਹ, ਕਿਉਂਕਿ ਅੱਜ ਅਸੀਂ ਆਗਾਜ਼ ਕਰਨ ਲੱਗੇ ਹਾਂ ਕਿ ਕਿਸ ਤਰ੍ਹਾਂ ਪੰਜਾਬੀਆਂ ਨੇ, ਰੂਪਨਗਰ ਦੇ ਜਿਹੜੇ ਵਾਸੀ ਨੇ, ਪਿੰਡਾਂ ਦੇ ਵਾਸੀ ਨੇ, ਸ਼ਹਿਰਾਂ ਦੇ ਵਾਸੀ ਨੇ, ਕਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਹੁਣ ਇਕੱਠੇ ਹੋ ਕੇ ਸਾਨੂੰ ਇਸ ਜੰਗ ਦੇ ਵਿੱਚ ਫਤਿਹ ਦਿਵਾਉਣੀ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ
ਸਾਡੇ ਵੱਲੋਂ ਤੇ ਇਸ ਵੱਡੇ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ। ਇਹ ਮੀਟਿੰਗ ਹੈ ਵਿਲੇਜ ਡਿਫੈਂਸ ਕਮੇਟੀਜ਼ ਦੀ, ਵਾਰਡ ਡਿਫੈਂਸ ਕਮੇਟੀ ਦੀ।
ਕਹਿੰਦੇ ਵੀ ਲੱਖਾਂ ਦੀ ਜਿਹੜੀ ਹੈ ਮਦਦ ਸਰਕਾਰ ਵੱਲੋਂ ਲੱਖਾਂ ਦੇ ਫੰਡ ਸਕੂਲਾਂ ਚ ਆ ਰਹੇ ਨੇ। ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਵਧੀਆ ਸਿੱਖਿਆ ਦੇਣ ਲਈ ਤਿਆਰ ਕੀਤਾ ਗਿਆ। ਸਕੂਲਾਂ ਦੀਆਂ ਖੇਡਾਂ, ਇਹ ਵੀ ਨਸ਼ਿਆਂ ਤੋਂ ਸਾਡੇ ਬੱਚਿਆਂ ਨੂੰ ਦੂਰ ਰੱਖਣ ਲਈ ਜਿਹੜਾ ਇਹ ਜਿਹੜੇ ਖੇਡਾਂ ਚਲਾਈਆਂ ਗਈਆਂ। ਔਰ ਤੀਸਰਾ ਜਿਹੜਾ ਯੁੱਧ ਹੈ।
ਸਰਕਾਰਾਂ ਚੱਲੀਆਂ ਨੇ ਪੰਜਾਬ ਦੇ ਵਿੱਚ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਜਿਨ੍ਹਾਂ ਨੇ ਖੁੱਲੀ ਛੁੱਟੀ ਦੇ ਕੇ ਰੱਖੀ ਨਸ਼ੇ ਦੇ ਤਸਕਰਾਂ ਨੂੰ ਕਿ ਘਰ ਘਰ ਤੱਕ ਨਸ਼ੇ ਪੁੱਜਦੇ ਕਰ ਦਿਓ, ਕੋਈ ਰੋਕ ਟੋਕ ਨਹੀਂ। ਬੜਾ ਕਲੀਅਰ ਸੀਗਾ ਵੀ ਆਪਣੀ ਮਿਲੀ ਭੁਗਤ ਦੇ ਨਾਲ ਇਹਨਾਂ ਸਰਕਾਰਾਂ ਦੇ ਆਗੂਆਂ ਨੇ ਪੰਜਾਬ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧੱਕਿਆ। ਪੰਜਾਬ ਦੇ ਘਰ ਘਰ ਤੱਕ ਅਕਾਲੀਆਂ ਕਾਂਗਰਸੀਆਂ ਨੇ ਆਪਣੇ ਸਮੇਂ 'ਚ ਨਸ਼ਾ ਮਾਫੀਆ ਚਲਾਇਆ, ਪੰਜਾਬ ਦੇ ਘਰ ਘਰ ਤੱਕ ਇਹਨਾਂ ਨੇ ਨਸ਼ਾ ਪਹੁੰਚਾਇਆ, ਕਿਉਂਕਿ ਜੇ ਇਹਨਾਂ ਦੀ ਮਿਲੀ ਭੁਗਤ ਨਾ ਹੁੰਦੀ ਤਾਂ ਇਹ ਪਿਛਲੇ ਦਹਾਕਿਆਂ 'ਚ ਕੋਈ ਇੱਕ ਅੱਧੀ ਕੋਸ਼ਿਸ਼, ਕੋਈ ਇੱਕ ਅੱਧਾ ਐਫਰਟ ਦਿਖ ਜਾਂਦਾ ਇਹਨਾਂ ਦਾ ਪੰਜਾਬ ਵਿੱਚ ਨਸ਼ੇ ਨੂੰ ਰੋਕਣ ਲਈ, ਜਿਹੜਾ ਕਿ ਕਿਤੇ ਨਹੀਂ ਦਿਖਿਆ। ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ ਕਿ ਇਹਨਾਂ ਨੇ ਆਪ ਪੰਜਾਬ 'ਚ ਨਸ਼ਿਆਂ ਦੇ ਕਾਰੋਬਾਰ ਕੀਤੇ, ਆਪ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਕੇ।
ਇੱਥੋਂ ਤੱਕ ਇਹਨਾਂ ਨੇ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰ ਦਿੱਤਾ ਕਿ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ, ਉੜਦਾ ਪੰਜਾਬ। ਵਰਲਡ ਲੈਵਲ ਤੇ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਮਸ਼ਹੂਰ ਕਰਤਾ ਕਿ ਪੰਜਾਬ 'ਚ ਇਹਨਾਂ ਨੇ ਐਡਾ ਨਸ਼ਾ ਇਹਨਾਂ ਨੇ ਵਕਾਇਆ ਪੰਜਾਬ ਦੇ ਵਿੱਚ। ਇਸੇ ਕਰਕੇ ਤੁਸੀਂ ਪੰਜਾਬ 'ਚ ਬਦਲਾਅ ਕੀਤਾ, ਮਾਨ ਸਾਹਿਬ ਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਇਆ ਔਰ ਜਦੋਂ ਦੀ ਇਹ ਸਰਕਾਰ ਆਈ ਹੈ, ਉਸੇ ਦਿਨ ਤੋਂ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਐਫਰਟ ਹੋ ਰਹੇ ਨੇ, ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਵਿਉਂਤਬੰਦੀ ਹੋ ਰਹੀ ਹੈ। ਔਰ ਅੱਜ ਉਹ ਜਿਹੜੇ ਐਫਰਟ ਹੈ, ਉਹ ਜਿਹੜੀਆਂ ਕੋਸ਼ਿਸ਼ਾਂ ਹੈ, ਅੱਜ ਉਸ ਸਟੇਜ ਤੇ ਆ ਗਈਆਂ ਕਿ ਆਪਾਂ ਸਾਰੇ ਰਲ ਕੇ ਇੱਕ ਪੰਜਾਬ ਦੇ ਵਿੱਚ ਅਸੀਂ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਦੇ ਲਈ ਇੰਨਾ ਇਨਫਰਾਸਟ੍ਰਕਚਰ ਕ੍ਰੀਏਟ ਕਰ ਲਿਆ, ਇਹੋ ਜਿਹੀ ਪਲਾਨਿੰਗ ਕਰ ਲਈ। ਅੱਜ ਅਸੀਂ ਸਾਰੇ ਮਾਨ ਸਾਹਿਬ ਦੀ ਅਗਵਾਈ 'ਚ ਇੱਕ ਯੁੱਧ ਦਾ ਐਲਾਨ ਕਰਨ ਦੇ ਲਈ, ਯੁੱਧ ਨਸ਼ਿਆਂ ਵਿਰੁੱਧ ਯੁੱਧ ਦਾ ਐਲਾਨ ਕਰਨ ਦੇ ਲਈ ਇੱਥੇ ਇਕੱਠੇ ਹੋਏ ਹਾਂ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਨੇ ਤਹੱਈਆ ਕੀਤਾ ਕਿ ਪੰਜਾਬ ਦੇ ਵਿੱਚੋਂ ਚਿੱਟਾ, ਪੰਜਾਬ ਦੇ ਵਿੱਚੋਂ ਨਸ਼ਾ ਜੜ੍ਹੋਂ ਖਤਮ ਕਰਨਾ ਹੈ, ਅੱਜ ਉਸ ਮੁਹਿੰਮ ਤਹਿਤ, ਅੱਜ ਉਸ ਲੜਾਈ ਦਾ ਇੱਕ ਅਹਿਮ ਹਿੱਸਾ ਰੋਪੜ ਜ਼ਿਲ੍ਹੇ ਦੇ ਹਰ ਇੱਕ ਪਿੰਡ ਦੀ ਜਿਹੜੀ ਵਿਲੇਜ ਡਿਫੈਂਸ ਕਮੇਟੀ ਹੈ, ਵਿਲੇਜ ਡਿਫੈਂਸ ਕਮੇਟੀ ਤੋਂ ਭਾਵ ਪਿੰਡ ਦੇ ਮੋਹਤਬਰ, ਜਿਹਦੇ ਵਿੱਚ ਸਾਡੇ ਸਰਪੰਚ ਸਾਹਿਬ, ਸਾਬਕਾ ਸਰਪੰਚ, ਲੰਬੜਦਾਰ, ਪਿੰਡ ਦੇ ਕੋਈ ਹੋਰ ਜਿਹੜੇ ਮੋਹਤਬਰ ਸ਼ਖਸੀਅਤਾਂ, ਉਹ ਸਾਰੇ ਜਿਹੜੇ ਹੈ ਉਹਨਾਂ ਨੂੰ ਅੱਜ ਸੱਦਾ ਦਿੱਤਾ ਗਿਆ ਸੀ ਤੇ ਅੱਜ ਉਹਨਾਂ ਨੂੰ ਇੱਕ ਆਹਵਾਨ ਕੀਤਾ ਗਿਆ ਕਿ ਆਓ, ਜਿੱਥੇ ਸਰਕਾਰ ਇਹ ਲੜਾਈ ਲੜ ਰਹੀ ਹੈ, ਜਿੱਥੇ ਪੁਲਿਸ ਇਹ ਲੜਾਈ ਲੜ ਰਹੀ ਹੈ, ਰੋਪੜ ਜ਼ਿਲ੍ਹੇ ਦੇ ਵਿੱਚ ਪਿਛਲੇ 3 ਮਹੀਨਿਆਂ 'ਚ 200 ਤੋਂ ਵੱਧ ਤਸਕਰ ਪੰਜਾਬ ਪੁਲਿਸ ਨੇ ਫੜ ਕੇ ਅੰਦਰ ਦਿੱਤਾ। ਉੱਥੇ ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਆਪਣੇ ਆਪਣੇ ਇੱਕ ਇੱਕ ਪਿੰਡ ਨੂੰ ਸਾਫ਼ ਕਰੀਏ, ਪਿੰਡ ਦੇ ਵਿੱਚ ਕਿਸੇ ਨਸ਼ਾ ਤਸਕਰ ਨੂੰ ਵੜਨ ਨਾ ਦਈਏ, ਪਿੰਡ ਦੇ ਵਿੱਚ ਜਿਹੜੇ ਸਾਡੇ ਬੱਚੇ, ਜਿਹੜੇ ਸਾਡੇ ਭੈਣ ਭਾਈ ਇਸ ਦਲਦਲ 'ਚ ਫਸੇ ਹੋਏ ਆ, ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ ਇਸ ਦਲਦਲ 'ਚ ਕੱਢਣ ਦੇ ਲਈ ਹਰ ਕੋਸ਼ਿਸ਼, ਮੁਮਕਿਨ ਕੋਸ਼ਿਸ਼ ਕਰੀਏ, ਉਹਦਾ ਇਲਾਜ ਕਰਵਾਈਏ ਤੇ ਨਾਲ ਹੀ ਜਿਹੜਾ ਵੀ ਕੋਈ ਡਰੱਗ ਤਸਕਰ ਫੜਿਆ ਜਾਂਦਾ, ਉਹਦੀ ਜ਼ਮਾਨਤ ਨਾ ਦਈਏ। ਪਿੰਡ ਦੇ ਵਿੱਚ ਕੋਈ ਵੀ ਇੱਦਾਂ ਦਾ ਨਾ ਹੋਵੇ ਜੋ ਉਸ ਦੀ ਜ਼ਮਾਨਤ ਦੇਵੇ। ਤਾਂ ਪੰਜਾਬ ਦਾ ਹਰ ਇੱਕ, ਜਦੋਂ ਇੱਕ ਇੱਕ ਪਿੰਡ ਸਾਫ਼ ਹੋਊਗਾ ਤਾਂ ਉਦੋਂ ਪੰਜਾਬ ਸਾਫ਼ ਹੋਊਗਾ।